ਅੱਜ ਮੈਂ ਗੱਲ ਕਰਾਂਗੀ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਚੁਪਹਿਰੇ ਦੀ। ਦੋ ਤਿੰਨ ਮੈਂ ਜਿਹੜੇ ਪ੍ਰਚਾਰਕ ਹੈਗੇ ਉਹਨਾਂ ਦੀਆਂ ਵੀਡੀਓ ਦੇਖੀਆਂ ਸੀ, ਜਿਹੜੇ ਕਿ ਬਹੁਤ ਹੀ ਜ਼ਿਆਦਾ ਚੁਪਹਿਰਾ ਸਾਹਿਬ ਦੇ ਖਿਲਾਫ ਸੀਗੇ, ਜਦ ਕਿ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਚੁਪਹਿਰਾ ਸਾਹਿਬ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਬਾਣੀ ਹੀ ਪੜ੍ਹੀ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਾਂਗੀ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਚੁਪਹਿਰੇ ਦੀ। ਦੋ ਤਿੰਨ ਮੈਂ ਜਿਹੜੇ ਪ੍ਰਚਾਰਕ ਹੈਗੇ ਉਹਨਾਂ ਦੀਆਂ ਵੀਡੀਓ ਦੇਖੀਆਂ ਸੀ, ਜਿਹੜੇ ਕਿ ਬਹੁਤ ਹੀ ਜ਼ਿਆਦਾ ਚੁਪਹਿਰਾ ਸਾਹਿਬ ਦੇ ਖਿਲਾਫ ਸੀਗੇ, ਜਦ ਕਿ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਚੁਪਹਿਰਾ ਸਾਹਿਬ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਬਾਣੀ ਹੀ ਪੜ੍ਹੀ ਜਾਂਦੀ ਆ ਤੇ ਇੰਨੀ ਸੰਗਤ ਜੁੜੀ ਹੋਈ ਹੈਗੀ ਆ, 7-8 ਲੱਖ ਬੰਦਾ ਪਾਠ ਕਰ ਰਿਹਾ ਹੈਗਾ। ਉਹਨਾਂ ਨੂੰ ਸ਼ਹੀਦਗੰਜ ਸਾਹਿਬ ਗੁਰਦੁਆਰੇ ਜਾ ਕੇ ਪਹਿਲਾਂ ਤਾਂ ਦੇਖਣਾ ਚਾਹੀਦਾ ਆ, ਉਹਦੇ ਬਾਰੇ ਸਟੱਡੀ ਕਰਨੀ ਚਾਹੀਦੀ ਆ, ਫਿਰ ਬੋਲਣਾ ਚਾਹੀਦਾ ਸੀ। ਪਰ ਕਹਿੰਦੇ ਆ ਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਦੋ ਤਰੀਕੇ ਨਾਲ ਇਨਸਾਨ ਫੇਮਸ ਹੋ ਜਾਂਦਾ। ਇੱਕ ਤਾਂ ਕੋਈ ਕੰਮ ਕਰ ਰਿਹਾ ਹੁੰਦਾ ਆ ਤੇ ਦੂਜਾ ਫਿਰ ਉਹਦੇ ਕੰਮ 'ਚ ਨੁਕਸ ਕੱਢ ਕੇ ਤਾਂ ਵੀਡੀਓ ਬਣਾ ਦਿੰਦਾ ਹੈਗਾ। ਉਹ ਫਿਰ ਕੋਸ਼ਿਸ਼ ਕਰਦਾ ਕਿ ਮੈਂ ਹੁਣ ਇਸ ਤਰੀਕੇ ਫੇਮਸ ਹੋ ਜਾ। ਤੇ ਪਰ ਜਿਹੜੀ ਤੁਸੀਂ ਕਿਸੇ ਨੂੰ ਗੁਰਬਾਣੀ ਨਾਲ ਜੋੜਨਾ ਬੜੀ ਚੰਗੀ ਗੱਲ ਹੁੰਦੀ ਆ, ਤੇ ਉਸ ਤੋਂ ਮਾੜਾ ਕੰਮ ਹੈਗਾ ਤੁਸੀਂ ਉਹਨਾਂ ਤੋੜ ਰਹੇ ਹੈਗੇ ਆ। ਪਹਿਲਾਂ ਤਾਂ ਉਹ ਪ੍ਰਚਾਰਕਾਂ ਨੂੰ ਸ਼ਹੀਦਗੰਜ ਸਾਹਿਬ ਗੁਰਦੁਆਰੇ ਜਾ ਕੇ ਇੱਕ ਚੁਪਹਿਰਾ ਸਾਹਿਬ ਜ਼ਰੂਰ ਕੱਟਣਾ ਚਾਹੀਦਾ। ਤੇ ਇੱਕ ਪ੍ਰਚਾਰਕ ਨੇ ਬੋਲਿਆ ਕਿ ਉਹਦੇ ਨਾਲ ਜੀ ਚੌਥਾ ਪਹਿਰ ਕਰਨ ਲੱਗ ਪਏ ਹੈਗੇ ਆ, ਇਹਨਾਂ ਦਾ ਨਿਤਨੇਮ ਜਿਹੜਾ ਹੈਗਾ ਉਹ ਖਤਮ ਕਰ ਰਹੇ ਹੈਗੇ ਆ। ਮੈਨੂੰ ਖੁਦ 8-10 ਸਾਲ ਹੋ ਗਏ ਆ ਚੁਪਹਿਰਾ ਸਾਹਿਬ ਕੱਟਦਿਆਂ ਨੂੰ, ਤਾਂ ਮੈਨੂੰ ਨਹੀਂ ਲੱਗਦਾ ਕਿ ਮੈਂ ਕਦੀ ਨਿਤਨੇਮ ਛੱਡਿਆ ਹੋਵੇ। ਸੋ ਨਿਤਨੇਮ ਤਾਂ ਕਰਨਾ ਹੁੰਦਾ ਅੰਮ੍ਰਿਤ ਵੇਲੇ, ਤੇ ਚੁਪਹਿਰਾ ਸਾਹਿਬ ਹੈਗਾ 12 ਤੋਂ 4, ਤੇ ਉਹ ਤਾਂ ਸਮਾਂ ਕਿ ਉਹਨਾਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਐਟਲੀਸਟ ਉਹ ਟਾਈਮ ਵੀ ਜਿਹੜਾ ਆ ਉਹਦੇ ਵਿੱਚ ਵੀ ਸਾਧ ਸੰਗਤ ਗੁਰਬਾਣੀ ਪੜ੍ਹ ਰਹੀ ਹੈਗੀ ਆ। ਤੇ ਜਿਹੜਾ 8-9 ਲੱਖ ਬੰਦਾ ਗੁਰਬਾਣੀ ਪੜ੍ਹ ਰਿਹਾ, ਚੁਪਹਿਰਾ ਸਾਹਿਬ ਕੱਟ ਰਿਹਾ ਸ਼ਹੀਦਗੰਜ ਸਾਹਿਬ ਗੁਰਦੁਆਰੇ, ਉਹਦੇ ਵਿੱਚੋਂ 6-7 ਲੱਖ ਲੋਕਾਂ ਦੀ ਤਾਂ ਕਮ ਸੇ ਕਮ ਮਨੋਕਾਮਨਾ ਪੂਰੀ ਹੁੰਦੀ ਹੈ, ਝੋਲੀਆਂ ਭਰਦੀਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ। ਤੇ ਜਿਹੜਾ ਘਰ ਵੀ ਕੱਟਦਾ, ਮੈਂ ਘਰ ਵੀ ਕੱਟੇ ਹੈਗੇ, ਤਾਂ ਵੀ ਮਹਾਰਾਜ ਤੁਹਾਡੇ ਤੇ ਕਿਰਪਾ ਕਰਦੇ ਹੈਗੇ। ਚਾਹੇ ਤੁਸੀਂ ਗੁਰੂ ਘਰ ਜਾ ਕੇ ਕੱਟੋ, ਚਾਹੇ ਤੁਸੀਂ ਘਰੇ ਕੱਟੋ, ਇੱਕੋ ਜਿੰਨਾ ਹੀ ਫਲ ਹੈਗਾ ਆ, ਕੋਈ ਫਰਕ ਨਹੀਂ ਹੈਗਾ। ਇਹ ਤਾਂ ਬੜੀ ਚੰਗੀ ਗੱਲ ਹੈ ਕਿ ਸ਼ਹੀਦਾਂ ਦੀ ਵੀ ਤੁਹਾਡੇ ਤੇ ਕਿਰਪਾ ਹੋ ਜਾਂਦੀ ਜਦੋਂ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਹੈਗੇ ਆ। ਪਰ ਮੈਂ ਬੜੀ ਸ਼ੌਕ ਹੋਈ ਇਹ ਦੋ ਤਿੰਨ ਵੀਡੀਓ ਦੇਖ ਕੇ, ਤੇ ਮੈਨੂੰ ਇਦਾਂ ਲੱਗਾ ਕਿ ਸਿਰਫ ਇਹਨਾਂ ਨੇ ਫੇਮ ਵਾਸਤੇ ਹੀ ਵੀਡੀਓ ਪਾਈਆਂ ਆ, ਕੋਈ ਇਹਨਾਂ ਦਾ ਕੋਈ ਐਡਾ ਖਾਸ ਮਕਸਦ ਨਹੀਂ ਸੀ ਹੈਗਾ ਕਿ ਇਹ ਬਹੁਤ ਕਿਤੇ ਗੁਰੂ ਦੇ ਬਹੁਤ ਜ਼ਿਆਦੇ ਇੰਨੇ ਭਿੱਜੇ ਹੋਏ ਨਹੀਂ ਹੈਗੇ, ਕਿਉਂਕਿ ਜਿਹੜੇ ਪ੍ਰਚਾਰਕ ਹੁੰਦੇ ਇਹਨਾਂ ਨੂੰ ਟ੍ਰੇਨਿੰਗ ਇਸ ਹਿਸਾਬ ਨਾਲ ਦਿੱਤੀ ਹੁੰਦੀ ਆ ਕਿ ਇਹਨਾਂ ਨੇ ਸਾਧ ਸੰਗਤ ਜੋੜ ਕੇ ਰੱਖਣੀ ਹੁੰਦੀ ਆ। ਉਹ ਇੱਕ ਗੱਲ ਜਿਹੜੀ ਆ ਉਹਦੇ ਆਲੇ ਦੁਆਲੇ ਘੁੰਮਦੇ ਰਹਿੰਦੇ, ਚਾਹੇ ਤੁਸੀਂ ਲੰਗਰ ਹਾਲ ਚੋਂ ਪ੍ਰਸ਼ਾਦਾ ਛਕ ਕੇ ਵੀ ਆ ਜਾਓ, ਇਹਨਾਂ ਦੀ ਉਹ ਗੱਲ ਖਤਮ ਹੁੰਦੀ ਹੀ ਨਹੀਂ ਹੈਗੀ। ਤੇ ਜਦੋਂ ਇਹਨਾਂ ਨੂੰ ਕਹਿ ਦਈਏ, ਜਦੋਂ ਇਹ ਆਪਣਾ ਇਹਨਾਂ ਦਾ ਟਾਈਮ ਓਵਰ ਹੋ ਜਾਂਦਾ ਤੇ 2 ਮਿੰਟ 'ਚ ਫਟਾਫਟ ਆਪਣੀ ਮਾਇਆ ਇਕੱਠੀ ਕਰਕੇ ਇਹ ਤੁਰ ਪੈਂਦੇ ਹੈਗੇ ਆ। ਇਹਨਾਂ ਨੂੰ ਇਦਾਂ ਹੀ ਟ੍ਰੇਨਡ ਕੀਤਾ ਜਾਂਦਾ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹ ਬੜੇ ਗੁਰੂ ਦੇ ਲੜ ਲੱਗੇ ਹੈਗੇ ਜਾਂ ਬੜੇ ਗੁਰੂ ਦੇ ਭਿੱਜੇ ਹੈਗੇ। ਇਹ ਵੀ ਇਹਨਾਂ ਦਾ ਇੱਕ ਪ੍ਰੋਫੈਸ਼ਨਲ ਹੈਗਾ ਆ। ਸੋ ਮੇਰਾ ਸਾਧ ਸੰਗਤ ਨੂੰ ਇਹ ਬੇਨਤੀ ਹੈਗੀ ਆ ਕਿ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਚੁਪਹਿਰੇ 'ਚ ਬਹੁਤ ਹੀ ਤਾਕਤ ਆ। ਮੈਂ ਖੁਦ ਐਕਸਪੀਰੀਅੰਸ ਕੀਤਾ ਕਰਕੇ ਹੀ ਮੈਂ ਸੋਸ਼ਲ ਮੀਡੀਆ ਤੇ ਪਿਛਲੇ ਕਈ ਸਾਲਾਂ ਤੋਂ ਪ੍ਰਚਾਰ ਕਰ ਰਹੀ ਹੈਗੀ ਆ। ਔਰ ਕੱਲ ਲੋਹੜੀ ਸੀਗੀ ਤੇ ਲੋਹੜੀ ਤੇ ਬਹੁਤ ਸਾਰੇ ਜਾਣਿਆਂ ਨੇ ਮੈਨੂੰ ਇਨਵਾਈਟ ਕੀਤਾ ਸੀਗਾ। ਇਸੇ ਕਰਕੇ ਇਨਵਾਈਟ ਕੀਤਾ ਸੀ ਵੀ ਅਸੀਂ ਤੁਹਾਡੀਆਂ ਵੀਡੀਓ ਦੇਖ ਕੇ ਜਿਨ੍ਹਾਂ ਦੇ ਘਰੇ ਬੱਚੇ ਨਹੀਂ ਸੀ ਹੁੰਦੇ ਜਾਂ ਕਈਆਂ ਦੇ ਮੁੰਡੇ ਨਹੀਂ ਸੀ ਹੁੰਦੇ, 2-3 ਕੁੜੀਆਂ ਤੋਂ ਬਾਅਦ ਕਈਆਂ ਦੇ ਮੁੰਡਾ ਹੋਇਆ, ਕਈਆਂ ਦੇ ਬੇਬੀ ਕਈ ਸਾਲ ਨਹੀਂ ਸੀ ਹੁੰਦਾ ਉਹ ਹੋਇਆ, ਹਨਾ। ਕਈ ਬੱਚਿਆਂ ਨੂੰ ਵੀਜ਼ੇ ਮਿਲੇ ਹੈਗੇ ਆ, ਕਈਆਂ ਨੂੰ ਘਰ ਮਿਲਿਆ, ਕਈਆਂ ਨੂੰ ਕੰਮ ਮਿਲਿਆ। ਜੋ ਵੀ ਕਿਸੇ ਦੀ ਭਾਵਨਾ ਹੁੰਦੀ, ਜਿਸ ਭਾਵਨਾ ਨਾਲ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਆ, ਗੁਰੂ ਸਾਹਿਬ ਉਸ ਭਾਵਨਾ ਨਾਲ ਤੁਹਾਡੀ ਮਨੋਕਾਮਨਾ ਪੂਰੀ ਕਰਦੇ ਹੈਗੇ ਆ। ਜੇ ਕਿਸੇ ਨੂੰ ਨਾਮ ਦੀ ਕਿਰਪਾ ਚਾਹੀਦੀ ਹੈਗੀ ਆ, ਤੇ ਇੱਕ ਪ੍ਰਚਾਰਕ ਨੇ ਬੋਲਿਆ ਕਿ ਜੀ ਅੱਠੇ ਪਹਿਰ ਬਾਣੀ ਪੜ੍ਹਨੀ ਚਾਹੀਦੀ ਆ, ਚਾਰ ਪਹਿਰ ਹੀ ਕਿਉਂ, ਚੌਥੇ ਪਹਿਰ ਹੀ ਕਿਉਂ ਪੜ੍ਹਨੀ ਚਾਹੀਦੀ ਆ। ਸ਼ੁਕਰ ਕਰੋ ਕਿ ਸਾਧ ਸੰਗਤ ਬਾਣੀ ਨਾਲ ਜੁੜ ਰਹੀ ਹੈਗੀ ਆ, ਕਮ ਸੇ ਕਮ ਚੌਥਾ ਪਹਿਰ ਸਾਂਭ ਰਹੇ ਆ। ਹੌਲੀ ਹੌਲੀ ਮਹਾਰਾਜ ਦੀ ਕਿਰਪਾ ਹੋਏਗੀ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦੀ, ਤੇ ਅੱਠੇ ਪਹਿਰ ਵੀ ਉਹ ਕਰ ਲੈਣਗੇ। ਔਰ ਉਹਨਾਂ ਨੂੰ ਕੀ ਪਤਾ ਕਿ ਜਿਹੜੇ ਚੁਪਹਿਰਾ ਸਾਹਿਬ ਕੱਟਦੇ ਆ ਉਹਨਾਂ ਦੀਆਂ ਕਿੰਨੇ ਪਹਿਰ ਉਹ ਅੱਠੇ ਪਹਿਰ ਕੇ ਕਿੰਨੇ ਪਹਿਰ ਉਹ ਮਹਾਰਾਜ ਦੇ ਨਾਲ ਜੁੜੇ ਆ। ਤੁਹਾਨੂੰ ਕਿਸੇ ਨੂੰ, ਆਮ ਬੰਦੇ ਨੂੰ ਪਤਾ ਨਹੀਂ ਹੁੰਦਾ ਕਿ ਕੋਈ ਕਿੰਨਾ ਬੰਦਗੀ ਵਾਲਾ ਹੁੰਦਾ ਜਾਂ ਕਿੰਨਾ ਪਰਮਾਤਮਾ ਨਾਲ ਜੁੜਿਆ ਹੁੰਦਾ ਹੈਗਾ ਆ, ਹਨਾ। ਇਦਾਂ ਤੁਸੀਂ ਇੱਕ ਵੀਡੀਓ ਬਣਾ ਦੇਣਾ ਤਾਂ ਬੜਾ ਸੌਖਾ ਹੁੰਦਾ ਆ ਇੱਕ ਪ੍ਰਚਾਰਕ ਵਾਸਤੇ। ਇੱਕ ਤੁਸੀਂ ਲਾਈਕ ਵਿਊ ਵਾਸਤੇ ਤੁਸੀਂ ਵੀਡੀਓ ਬਣਾ ਰਹੇ ਹੈਗੇ ਆ ਤੇ ਇਹ ਪਰਮਾਤਮਾ ਦੇਖਦਾ, ਕਿਉਂਕਿ ਉਹਦੇ ਕੈਮਰੇ ਔਨ ਹੈਗੇ ਆ, ਉਹ ਦੇਖ ਰਿਹਾ ਕਿ ਤੁਸੀਂ ਵੀਡੀਓ ਵੀ ਕਿਸ ਭਾਵਨਾ ਨਾਲ ਪਾ ਰਹੇ ਹੈਗੇ ਆ। ਇੱਕ ਤੁਸੀਂ ਸੰਗਤ ਨੂੰ ਜੋੜਨ ਲਈ ਵੀਡੀਓ ਪਾ ਰਹੇ ਆ ਕਿ ਇੱਕ ਤੁਸੀਂ ਇਸ ਕਰਕੇ ਪਾ ਰਹੇ ਆ ਕਿ ਅੱਜ ਕੱਲ੍ਹ ਚੁਪਹਿਰਾ ਸਾਹਿਬ ਹੀ ਚੱਲ ਰਿਹਾ ਤੇ ਪ੍ਰਚਾਰਕਾਂ ਦਾ ਥੋੜਾ ਜਿਹਾ ਕੰਮ ਘਟ ਗਿਆ ਤੇ ਚਲੋ ਹੁਣ ਅਸੀਂ ਇਹਦੇ ਓਪੋਜ਼ਿਟ ਵੀਡੀਓ ਪਾ ਦਈਏ। ਤੇ ਇਹ ਵੀ ਚੰਗੀ ਗੱਲ ਨਹੀਂ ਹੈਗੀ ਕਿ ਜੇ ਕੋਈ ਕਿਸੇ ਨੂੰ ਗੁਰਬਾਣੀ ਦੇ ਨਾਲ ਜੋੜਨ ਦੀ ਬਜਾਏ ਤੋੜ ਰਿਹਾ ਹੈਗਾ ਤੇ ਉਹ ਵੀ ਗੁਰੂ ਸਾਹਿਬ ਖੁਦ ਦੇਖ ਰਹੇ ਹੈਗੇ ਆ। ਸੋ ਮੇਰੀ ਸਾਰਿਆਂ ਅੱਗੇ ਇਹੀ ਬੇਨਤੀ ਹੈਗੀ ਆ ਕਿ ਜੇ ਤੁਸੀਂ ਪਰਮਾਤਮਾ ਨਾਲ, ਵਾਹਿਗੁਰੂ ਨਾਲ ਜੋੜ ਨਹੀਂ ਸਕਦੇ ਤਾਂ ਤੋੜੋ ਵੀ ਨਾ ਕਿਸੇ ਨੂੰ। ਚੁਪਹਿਰਾ ਸਾਹਿਬ ਦੇ ਵਿੱਚ ਹੁਣ ਜੇ 8-9 ਲੱਖ ਬੰਦਾ ਚੁਪਹਿਰਾ ਸਾਹਿਬ ਕੱਟਦਾ ਜਾਂ ਪੂਰੇ ਵਰਲਡ 'ਚ ਕਈ ਕਰੋੜਾਂ ਲੱਖਾਂ ਦੇ ਹਿਸਾਬ ਨਾਲ ਚੁਪਹਿਰਾ ਸਾਹਿਬ ਕੱਟ ਰਹੇ ਆ, ਤੇ ਉਹਦੇ ਵਿੱਚੋਂ 90% ਜੇ ਲੋਕਾਂ ਦੀ ਜਾਂ ਸਾਧ ਸੰਗਤ ਦੀ ਮਨੋਕਾਮਨਾ ਪੂਰੀ ਹੋ ਰਹੀ ਹੈਗੀ ਆ, ਜੇ 10% ਜਾਂ 5% ਕਿਸੇ ਦਾ ਨਹੀਂ ਹੋ ਰਿਹਾ ਕੰਮ, ਤੇ ਉਹਨਾਂ ਨੂੰ ਵੀ ਦੁਬਾਰਾ ਚੁਪਹਿਰੇ ਸਾਹਿਬ ਸ਼ੁਰੂ ਕਰਕੇ ਫਿਰ ਦੁਬਾਰਾ ਮਹਾਰਾਜ ਅੱਗੇ ਅਰਦਾਸ ਕਰਨੀ ਚਾਹੀਦੀ, ਬੇਨਤੀ ਲਾਣੀ ਚਾਹੀਦੀ ਆ, ਦੇਗ ਬਣਾ ਕੇ। ਮਹਾਰਾਜ ਕੰਮ ਜ਼ਰੂਰ ਕਰਦੇ ਆ। ਹੋ ਸਕਦਾ ਕਿ ਕਈ ਵਾਰ ਕਈਆਂ ਦੇ ਲੇਟ ਹੋ ਜਾਣ, ਉਹ ਵੱਖਰੀ ਗੱਲ ਆ, ਪਰ ਕਦੀ ਵੀ ਤੁਹਾਨੂੰ ਡਿਸਪੁਆਇੰਟਡ ਨਹੀਂ ਹੋਣਾ ਚਾਹੀਦਾ, ਹਿੰਮਤ ਨਹੀਂ ਹਾਰਨੀ ਚਾਹੀਦੀ, ਦੁਬਾਰਾ ਫਿਰ ਲੱਗੇ ਰਹਿਣਾ ਚਾਹੀਦਾ। ਜਿੱਦਾਂ ਆਪਾਂ ਕਈ ਵਾਰ ਸਕੂਲ ਕਾਲਜ ਜਾਂਦੇ ਹਾਂ, ਕਈ ਵਾਰੀ ਐਗਜ਼ਾਮ ਚੋਂ ਫੇਲ ਹੋ ਜਾਂਦੇ ਆ ਕਈ ਸਟੂਡੈਂਟ, ਪਰ ਉਹ ਇਹ ਨਹੀਂ ਹੈ ਕਿ ਹੁਣ ਫੇਲ ਹੋ ਗਏ ਤਾਂ ਘਰੇ ਬੈਠ ਜਾਣ। ਉਹ ਦੁਬਾਰਾ ਫਿਰ ਸਕੂਲ ਜੁਆਇਨ ਕਰਦੇ, ਕਾਲਜ ਜੁਆਇਨ ਕਰਦੇ ਆ, ਫਿਰ ਦੁਬਾਰਾ ਆਪਣੀ ਸਟੱਡੀ ਕਰਦੇ ਆ। ਜ਼ਿੰਦਗੀ, ਇਹਦਾ ਨਾਮ ਹੀ ਜ਼ਿੰਦਗੀ ਆ। ਜ਼ਿੰਦਗੀ ਦੇ ਵਿੱਚ ਇੱਦਾਂ ਨਹੀਂ ਕਿ ਆਲਵੇਜ਼ ਤੁਸੀਂ ਵਿਨਰ ਹੋਣਾ ਆ, ਆਲਵੇਜ਼ ਹੀ ਤੁਸੀਂ ਜਿੱਤਣਾ ਆ। ਕਦੀ ਕਦੀ ਤੁਸੀਂ ਹਾਰਨਾ ਵੀ ਹੈਗਾ, ਪਰ ਜਦੋਂ ਬੰਦਾ ਹਾਰ ਕੇ ਦੁਬਾਰਾ ਖੜਾ ਹੁੰਦਾ ਆ ਤਾਂ ਉਹ ਬਹੁਤ ਹੀ ਸਟਰੋਂਗ ਪਰਸਨ ਬਣ ਜਾਂਦਾ ਹੈਗਾ। ਉਹਦੇ ਵਿੱਚ ਹੋਰ ਵਾਹਿਗੁਰੂ ਪਰਮਾਤਮਾ ਵੈਲ ਪਾਵਰ ਦੇ ਦਿੰਦਾ ਹੈਗਾ ਆ। ਸੋ ਇਹ ਮੈਂ ਸਾਰਾ ਸਾਧ ਸੰਗਤ ਦੇ ਅੱਗੇ ਬੇਨਤੀ ਕਰਦੀ ਹਾਂ ਕਿ ਤੁਸੀਂ ਪਰਮਾਤਮਾ ਦੇ ਨਾਲ ਜੁੜੋ, ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਚੁਪਹਿਰਾ ਸਾਹਿਬ ਵੀ ਕੱਟੋ, ਨਿਤਨੇਮ ਵੀ ਕਰੋ। ਮੈਂ ਖੁਦ ਵੀ ਆਪਣਾ ਨਿਤਨੇਮ ਕਰਦੀ ਹੈਗੀ, ਮੈਂ ਕਦੀ ਨਿਤਨੇਮ ਛੱਡਿਆ ਨਹੀਂ ਹੈਗਾ। ਸੌ ਦਰ ਦਾ ਪਾਠ ਸ਼ਾਮ ਦਾ ਵੀ ਕਰਦੀ ਹਾਂ, ਸੋਹਲਾ ਸਾਹਿਬ ਦਾ ਵੀ ਪਾਠ ਕਰਦੀ ਹੈਗੀ ਆ। ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਚੁਪਹਿਰਾ ਸਾਹਿਬ ਕੱਟਦੀ ਹਾਂ ਤੇ ਮੈਂ ਨਿਤਨੇਮ ਨਹੀਂ ਕਰਦੀ ਹੈਗੀ। ਇਹ ਉਹਨਾਂ ਦੀ ਸੋਚ ਹੈਗੀ ਆ, ਉਹਨਾਂ ਦੀ ਸੋਚ ਦੇ ਹਿਸਾਬ ਨਾਲ ਆਪਾਂ ਨਹੀਂ ਚੱਲਣਾ। ਆਪਾਂ ਜੋ ਆਪਾਂ ਨੂੰ ਸ਼ਹੀਦਾਂ ਦੀ ਸੋਚ ਦੇ ਹਿਸਾਬ ਨਾਲ ਚੱਲਣਾ, ਜੋ ਮਹਾਰਾਜ ਸਾਡੀਆਂ ਝੋਲੀਆਂ ਭਰਦੇ ਆ, ਮਹਾਰਾਜ ਨੇ ਸਾਨੂੰ ਆਪਣੇ ਲੜ ਲਾਇਆ ਤਾਂ ਕਿਉਂ ਨਹੀਂ ਅਸੀਂ ਚੁਪਹਿਰਾ ਸਾਹਿਬ ਕੱਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।